ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਹੜ੍ਹਾਂ ਦੇ ਹਾਲਾਤਾਂ ਦੇ ਵਿੱਚ kissanleader ਵੀ ਲਗਾਤਾਰ ਸਰਗਰਮ ਨੇ ਤੇ ਲਗਾਤਾਰ ਸਰਵਨ ਸਿੰਘ ਪੰਧੇਰ ਹੁਣਾਂ ਦੇ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਹੈ, ਅਪੀਲ ਕੀਤੀ ਜਾ ਰਹੀ ਹੈ ਕਿ ਲੋਕ ਆਪਣਾ ਧਿਆਨ ਰੱਖਣ ਤੇ ਨਾਲ ਨਾਲ ਕਿਹਾ ਇਹ ਵੀ ਜਾ ਰਿਹਾ ਹੈ ਕਿ ਸਰਕਾਰ ਤੋਂ ਕਿਸੇ ਤਰੀਕੇ ਦੀ ਉਮੀਦ ਨਾ ਰੱਖੀ ਜਾਵੇ। ਅੱਜ ਸਰਵਨ ਸਿੰਘ ਪੰਧੇਰ ਹੁਣਾਂ ਦੇ ਵੱਲੋਂ ਤਾਜ਼ਾ ਵੀਡੀਓ ਦੇ ਵਿੱਚ ਮੰਗ ਕੀਤੀ ਗਈ ਹੈ ਕਿ ਕਿਸਾਨਾਂ ਨੂੰ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਵੇ ਤੇ ਇਸ ਮੁਆਵਜ਼ੇ ਦਾ ਜਿਹੜਾ ਤਰੀਕਾ ਹੈ, ਤੌਰ ਤਰੀਕਾ ਹੈ, ਉਸ ਨੂੰ ਨਿਰਧਾਰਤ ਕੀਤਾ ਜਾਵੇ। ਪਿਛਲੀ ਵਾਰ ਵਾਂਗ ਪੰਜ ਛੇ ਹਜ਼ਾਰ ਦੇ ਮੁਆਵਜ਼ੇ ਕਿਸਾਨਾਂ ਨੂੰ ਨਾ ਦਿੱਤੇ ਜਾਣ ਤੇ ਹੋਰ ਵੀ ਕਿਸੇ ਕਈ ਤਰ੍ਹਾਂ ਦੀਆਂ ਬੇਨਤੀਆਂ ਨੇ, ਅਪੀਲਾਂ ਨੇ ਜਿਹੜੀਆਂ ਉਹ ਜਿੱਥੇ ਪੰਜਾਬ ਵਾਸੀਆਂ ਨੂੰ ਕੀਤੀਆਂ ਨੇ ਸਰਵਣ ਪੰਧੇਰ ਨੇ, ਤਾਂ ਉੱਥੇ ਹੀ ਪੰਜਾਬ ਸਰਕਾਰ ਦੇ ਨਾਲ ਨਾਲ ਕੇਂਦਰ ਸਰਕਾਰ ਨੂੰ ਵੀ ਕੀਤੀਆਂ ਨੇ।
ਆ ਦੇਖੋ, ਜਿੱਥੋਂ ਤੱਕ ਹਾਲਾਤਾਂ ਦਾ ਸਵਾਲ ਆ, ਇਹ ਸ਼ਬਦ ਕਹਿ ਲਓ ਬਦ ਤੋਂ ਬੱਤਰ ਨੇ। ਕਈਆਂ ਨੇ ਬੇਸ਼ੱਕ ਹਾਲੇ ਤੱਕ ਉਹਨਾਂ ਦੀਆਂ ਪੁਸ਼ਟੀਆਂ ਹੀ ਆਪਣੇ ਤੌਰ ਤੇ ਨਹੀਂ ਕਰਦੇ, ਪਰ ਖਬਰਾਂ ਨੇ ਜੋ ਲੋਕ ਬੋਲਦੇ ਨੇ, ਕਈ ਥਾਵਾਂ ਤੋਂ ਲੋਕ ਰੁੜੇ ਨੇ, ਠੀਕ ਆ, ਕਈਆਂ ਦੀ ਪੁਸ਼ਟੀ ਵੀ ਹੋਈ ਹੈਗੀ ਆ, ਜੀ ਚਲੇ ਗਏ ਆ। ਔਰ ਘੋਨੇ ਵਾਲੇ ਪਿੰਡ ਤੇ ਸਾਨੂੰ ਬੰਦੇ ਮਿਲ ਗਏ ਸੀ, ਉੱਥੇ ਸਾਰੇ ਪਸ਼ੂ ਖਤਮ ਹੋ ਗਏ ਆ। ਇਹਨਾਂ ਪਿੰਡਾਂ ਜਿਹੜੇ ਬਾਰਡਰ ਦੇ ਨਾਲ ਨਾਲ ਪਸ਼ੂ ਵੀ ਨਹੀਂ ਰਹਿ ਗਏ। ਤੋਂ ਹਾਲਾਤ ਬਦ ਤੋਂ ਬੱਤਰ ਨੇ। ਕਈਆਂ ਪਿੰਡਾਂ ਦੇ ਵਿੱਚ ਜਿਹੜੇ ਬਾਰਡਰ ਦੇ ਨਾਲ ਨਾਲ ਉੱਥੇ ਜਿਹੜੀ ਦਰਿਆ ਦੇ ਅੰਦਰੋਂ ਰੇਤ, ਜਦੋਂ ਗਾਂ ਭਾਲਾ, ਜਿਹੜਾ ਚਿੱਕੜ ਵਗੈਰਾ ਉਹਨਾਂ ਦੇ ਖੇਤਾਂ 'ਚ ਭਰ ਗਿਆ, ਅਗਲੀ ਫਸਲ ਵੀ ਬੀਜੀ ਨਹੀਂ ਜਾਣੀ ਹੈਗੀ। ਹਾਲੇ ਵੀ ਪਾਣੀ ਕੋਈ ਥੋੜਾ ਸਮਗਰੀ ਉਤਰਿਆ ਹੈਗਾ, ਕਦੋਂ ਤੱਕ ਪਾਣੀ ਖਾਲੀ ਹੁੰਦਾ ਇਹਦਾ ਕੋਈ ਪੱਕੀ ਗਰੰਟੀ ਨਹੀਂ ਹੈਗੀ। ਇੱਕ ਵੱਡੇ ਹਿੱਸੇ ਦੇ ਲੋਕ, ਕਿਉਂਕਿ ਲੋਕਾਂ ਦੇ ਘਰਾਂ 'ਚ ਤਿੰਨ ਤਿੰਨ ਚਾਰ ਚਾਰ ਦਿਨ ਤੋਂ ਪਾਣੀ ਹੈ, ਖਾਸ ਕਰਕੇ ਜਿਹੜੇ ਪਿੰਡਾਂ ਤੋਂ ਡੇਰਿਆਂ ਤੇ ਰਹਿੰਦੇ ਹੈਗੇ ਆ, ਉਹਨਾਂ ਦੇ ਵਿੱਚ ਦਰਾਰਾਂ ਪੈ ਗਈਆਂ ਘਰਾਂ 'ਚ। ਸਾਨੂੰ ਬੰਦਿਆਂ ਦੇ ਵੀ ਸਾਡੇ ਘਰਾਂ 'ਚ ਦਰਾਰਾਂ ਪੈ ਗਈਆਂ। ਸਾਰੀ ਉਮਰ ਲਾਉਣ ਤੋਂ ਬਾਅਦ ਹੀ ਘਰ ਬਣਦਾ ਹੈਗਾ ਔਰ ਮੈਨੂੰ ਨਹੀਂ ਲੱਗਦਾ ਕੋਈ ਇਹਦੀ ਭਰਪਾਈ ਕਰ ਪਾਊਗਾ। ਤੋਂ ਵੱਡਾ ਸੰਕਟ ਆ, ਗੁਰਦਾਸਪੁਰ ਹੋਵੇ, ਇਹਦੋਂ ਗਾਂਹ ਪਠਾਨਕੋਟ ਹੋਵੇ, ਇਹ ਪੂਰੀ ਰਾਵੀ ਦੀ ਜੱਦ 'ਚ ਹੈ। ਹੁਣ ਪਾਣੀ ਉਧਰੋਂ ਦਾ ਉਤਰਿਆ, ਇੱਧਰ ਅਜਨਾਲੇ 'ਚ ਕੱਲ੍ਹ ਵਧਿਆ ਸੀ, ਅੱਜ ਵੀ ਉਵੇਂ ਆ, ਤੇ ਅਗਲੇ ਬੰਨੇ ਪਾਣੀ ਫਿਰ ਅਟਾਰੀ ਵਾਲੇ ਪਾਸੇ ਵਧ ਰਿਹਾ, ਉਹਨਾਂ ਪਿੰਡਾਂ 'ਚ ਮਾਰ ਕਰ ਰਿਹਾ। ਜਿਹੜੀਆਂ ਫਸਲਾਂ ਦੀ ਮਾਰ ਆ ਹੋਰ ਵਧੂਗੀ, ਜੋ ਸਾਨੂੰ ਸਾਨੂੰ ਨਜ਼ਰ ਆ ਰਿਹਾ ਹੈਗਾ। ਤੋਂ ਜਿਹੜੇ ਦਾਅਵੇ ਨੇ ਨਾ ਪੰਜਾਬ ਅੰਦਰ ਤਿੰਨ ਲੱਖ ਏਕੜ, ਇਹ ਤੋਂ ਪਲੱਸ ਪਲੱਸ ਵੀ ਸਾਨੂੰ ਲੱਗਦਾ ਵਾਧਾ ਹੋ ਗਿਆ ਵੈ, ਵੱਧ ਵੱਧ ਫਸਲਾਂ ਮਾਰੀਆਂ ਗਈਆਂ। ਜਿੱਥੋਂ ਤੱਕ ਰਾਹਤ ਕਾਰਜਾਂ ਦਾ ਸਵਾਲ ਆ, ਜਿਹੜੀ ਜਨਤਾ ਵਾ ਸਾਡੇ, ਅਸੀਂ ਨਹੀਂ ਕਹਿੰਦੇ ਸਾਡੀ ਜਥੇਬੰਦੀ ਇੰਨੀ ਸਮਰੱਥ ਹੈ ਵੀ ਸਾਰਾ ਕਰ ਜਾਂਗੇ, ਪਰ ਅਸੀਂ ਲੋਕਾਂ ਨੂੰ ਪ੍ਰੇਰਿਤ ਕਰਕੇ ਅੱਡ ਅੱਡ ਇਲਾਕਿਆਂ ਦੀ ਸ਼ਨਾਖਤ ਕਰਾਈ, ਦੱਸਿਆ ਵੀ ਇੱਥੇ ਇੱਥੇ ਲੈ ਕੇ ਆਓ। ਜਿਹੜੀ ਜਨਤਾ ਵਾ ਉਹ ਸਤਾਨਵੇਂ ਪਰਸੈਂਟ ਰਾਹਤ ਸਮੱਗਰੀ ਤਾਂ ਜਨਤਾ ਦੀ ਜਾ ਰਹੀ, ਸਤਾਨਵੇਂ ਅਠਾਨਵੇਂ ਪਰਸੈਂਟ। ਗੌਰਮੈਂਟ ਤਾਂ ਕਿਤੇ ਨਾ ਦੇ ਬਰਾਬਰ ਹੋਊਗੀ। ਤਾਂ ਗੌਰਮੈਂਟ ਨੂੰ ਅਸੀਂ ਕਹਿੰਦੇ bhagwantmann ਦੀ ਇਹ punjabi ਆ, ਜਿਹੜਾ ਤੁਸੀਂ ਕੈਬਨਿਟ 'ਚ ਮੀਟਿੰਗ ਕੀਤੀ ਨਾ ਵੀ ਅਸੀਂ ਆ ਕੁਝ ਖਾਣ ਪੀਣ ਦਾ ਸਮਾਨ ਦਿੰਦੇ, ਇਹ ਭਾਵੇਂ ਨਾ ਦਿਓ, ਠੀਕ ਹੈ, ਤੁਹਾਡੇ ਕਾਗਜ਼ਾਂ ਕੂਗਜ਼ਾਂ ਰੁੱਲ ਜਾਣਾ, ਖਰਚਾ ਸਾਨੂੰ ਪੈ ਜਾਣਾ। ਅਸੀਂ ਕਹਿੰਦੇ ਕੇਂਦਰ ਤੇ ਪੰਜਾਬ ਸਰਕਾਰ ਮਿਲ ਕੇ ਐਡਾ ਵੱਡਾ ਨੁਕਸਾਨ ਆ, ਉਹਦਾ ਪ੍ਰਤੀ ਕਿੱਲਾ ਪੈਸੇ ਵੱਧ ਤੋਂ ਵੱਧ, ਪਸ਼ੂਆਂ ਦਾ ਮੁਆਵਜ਼ਾ, ਘਰ ਆ ਘਰਾਂ ਦਾ ਨੁਕਸਾਨ ਹੈ ਉਹਨਾਂ ਦਾ ਮੁਆਵਜ਼ਾ, ਜੇ ਕੋਈ ਜਾਨੀ ਥੋੜਾ ਬਹੁਤਾ ਨੁਕਸਾਨ ਹੈ ਉਹਦਾ ਮੁਆਵਜ਼ਾ, ਤਾਂ ਕੁੱਲ ਮਿਲਾ ਕੇ ਮੁਆਵਜ਼ੇ ਦਾ ਪੈਕੇਜ ਦੇ ਰੂਪ ਵਿੱਚ ਐਲਾਨ ਹੋਵੇ। ਗਰਦੌਰੀਆਂ ਗਰਦੌਰੀਆਂ, ਹਾਂ ਉਹ ਪਿੰਡਾਂ ਦੀ ਗਰਦੌਰੀ ਹੋਵੇ ਜਿੱਥੇ ਅੱਧਾ ਪਿੰਡ ਮਰ ਗਿਆ, ਅੱਧਾ ਬਚ ਗਿਆ। ਜਿਹੜੇ ਪਿੰਡ ਡੁੱਬ ਗਏ ਹੁਣ ਉੱਥੇ ਸਿਆਸਤ ਨਹੀਂ ਹੋਣੀ ਚਾਹੀਦੀ। ਦੂਸਰੇ ਸਾਡੇ ਤਿੱਖੇ ਸਵਾਲ ਨੇ ਵੀ ਮੈਨੂੰ ਲੱਗਦਾ ਅਪ੍ਰੈਲ 'ਚ ਅਸੀਂ ਵੀ ਪੜ੍ਹਿਆ ਸੀ, ਚੇਤਾਵਨੀਆਂ ਆ ਰਹੀਆਂ ਸੀ ਵੀ ਐਤਕੀ ਬਰਸਾਤ ਹੰਡਰਡ ਪਲੱਸ ਹੋਊਗੀ, ਔਰ ਉਦੋਂ ਚੀਜ਼ਾਂ ਸਾਹਮਣੇ। ਫਿਰ ਜਦੋਂ ਪੰਜਾਬ ਸਰਕਾਰ ਨੂੰ ਪਤਾ ਸੀਗਾ, ਕੇਂਦਰ ਨੂੰ ਪਤਾ ਸੀਗਾ ਵੀ ਐਤਕੀ ਹਿਮਾਚਲ ਐਂਡ ਜੰਮੂ ਕਸ਼ਮੀਰ ਇੱਥੇ ਬਰਸਾਤ ਜ਼ਿਆਦਾ ਹੋਣੀ ਆ, ਇਹ ਪੱਕਾ ਸੀਗਾ ਵੀ ਸਾਡੇ ਡੈਮਾਂ 'ਚ ਇੰਨਾ ਪਾਣੀ ਆਊਗਾ ਤੇ ਉਹਨਾਂ ਰਿਲੀਜ਼ ਵੀ ਕਰਨਾ ਹੈਗਾ। ਇਹ ਡੈਮ ਪ੍ਰਬੰਧਨ ਤੇ ਵੀ ਸਾਡੇ ਸਵਾਲ ਨੇ। ਐਰਕੀ ਜਿਹੜਾ ਨਵਾਂ ਅੰਕੜਾ ਵੀ ਹਿਮਾਚਲ ਦੇ ਵਿੱਚ ਦੋ ਹਜ਼ਾਰ ਜਿਹੜਾ ਤੇਈ ਝਾੜ ਆਇਆ ਸੀਗਾ, ਉਹਦੇ 'ਚ ਜਿਹੜੀ ਬਰਸਾਤ ਸੀਗੀ ਤੇਰਾਂ ਸੌ ਪੁਆਇੰਟ ਚੌਂਤੀ ਐਮ ਐਮ ਹੋਈ ਸੀਗੀ। ਐਤਕੀ ਜਿਹੜੀ ਦੋ ਦਿਨ ਪਹਿਲੋਂ ਦੇ ਅੰਕੜੇ ਆ ਜਿਹੜੇ ਹਿਮਾਚਲ ਦੇ ਨੇ, ਸੱਤ ਸੌ ਸੱਤਰ ਐਮ ਐਮ, ਉਹਦੇ ਨਾਲੋਂ ਅੱਧੀ ਘਟੀ ਹੈਗੀ ਆ, ਠੀਕ ਆ, ਫਿਰ ਵੀ ਪਾਣੀ ਜ਼ਿਆਦਾ ਆਇਆ। ਦੂਜਾ ਅੰਕੜਾ ਜਿਹੜਾ ਰਾਵੀ ਚ ਪਾਣੀ ਛੱਡਣ ਦਾ ਵਾ ਉਹ ਚੌਦਾਂ ਪੁਆਇੰਟ, ਠੀਕ ਹੈ ਜੀ, ਗਿਆਰਾਂ ਲੱਖ ਕਿਊਸਕ ਆ। ਐਡਾ ਵੱਡਾ ਇਤਿਹਾਸ ਦੇ ਵਿੱਚ ਪਾਣੀ ਪਹਿਲੋਂ ਨਹੀਂ ਛੱਡਿਆ ਗਿਆ। ਔਰ ਜਿਹੜਾ ਇਹਦੋਂ ਪਿੱਛੇ ਦੋ ਹਜ਼ਾਰ ਅੱਠ ਸੌਰੀ ਉੱਨੀ ਸੌ ਅਠਾਸੀ ਦਾ ਅੰਕੜਾ ਸੀ, ਉਹ ਗਿਆਰਾਂ ਪੁਆਇੰਟ ਵੀਹ ਲੱਖ ਕਿਊਸਕ ਪਾਣੀ ਛੱਡਿਆ ਗਿਆ ਸੀ, ਉਹਦੇ ਨਾਲੋਂ ਵੱਧ ਪਾਣੀ ਛੱਡਿਆ ਗਿਆ। ਫਿਰ ਜਦੋਂ ਪਾਣੀ ਛੱਡਣ ਤੋਂ ਪਹਿਲੋਂ ਮੈਂ ਇੱਥੇ ਹੀ ਸੀਗਾ, ਮੈਂ ਵੀ ਪੰਜ ਵਜੇ ਘਰੋਂ ਨਿਕਲਿਆ ਸੀਗਾ, ਡੀਸੀ ਤੇ ਐਸਐਸਪੀ ਪਿੰਡਾਂ 'ਚ ਭੱਜੇ ਜਾ ਰਹੇ ਵੀ ਲੋਕੋ ਬਾਹਰ ਨਿਕਲ ਜਾਓ। ਕੁਝ ਘੰਟਿਆਂ 'ਚ ਲੋਕਾਂ ਨੂੰ ਘਰਾਂ 'ਚੋਂ ਬਾਹਰ ਕਿਵੇਂ ਕੱਢਿਆ ਜਾ ਸਕਦਾ? ਕਿ ਦਸ ਪੰਦਰਾਂ ਦਿਨ ਪਹਿਲੋਂ ਲੱਗੇ ਹੁੰਦੇ ਨਹੀਂ ਸੀ ਕੱਢਿਆ ਜਾ ਸਕਦਾ? ਫਿਰ ਇਹ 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 ਸਾਡੇ ਸਵਾਲ ਨੇ ਕਿ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਦਾ ਬਿਆਨ ਸੀਗਾ ਵੀ ਲਹੂ ਤੇ ਪਾਣੀ ਸਾ ਜਿਹੜਾ ਨਾਲ ਨਾਲ ਨਹੀਂ ਚੱਲੂਗਾ, ਹੁਣ ਅਸੀਂ ਪ੍ਰਧਾਨ ਮੰਤਰੀ ਜੀ ਨੂੰ ਕਹਿੰਦੇ ਵੀ ਲਹੂ ਵੀ ਵਗ ਗਿਆ ਤੇ ਪਾਣੀ ਵੀ ਵਗ ਗਿਆ, ਹੁਣ ਤਾਂ ਰੋਕਿਆ ਨਹੀਂ ਗਿਆ, ਇੰਨਾ ਅਰਬਾਂ ਖਰਬਾਂ ਦਾ ਨੁਕਸਾਨ ਵੀ ਕਰ ਰਿਹਾ। ਅਸੀਂ ਕਹਿੰਦੇ ਜਿਹੜੇ ਸੂਬੇ ਮਰ ਰਹੇ ਨੇ, ਜਿਹੜਾ ਜਿਹੜੇ ਵੀ ਡੈਮ ਬਣੇ ਹੋਏ ਆ, ਉਹਨਾਂ ਡੈਮਾਂ ਦੇ ਵਿੱਚ ਪੂਰੇ ਸੂਬਿਆਂ ਦੀ ਪਹੁੰਚ ਹੋਣੀ ਚਾਹੀਦੀ ਹੈ। ਉਹ ਵੇਖਣ ਵੀ ਉਹਨਾਂ ਦੇ ਲੋਕ ਮਰ ਰਹੇ, ਉਹਨਾਂ ਕਿਵੇਂ ਕਿਵੇਂ ਪਾਣੀ ਛੱਡਣਾ ਹੈਗਾ। ਜੇ ਕਿਸੇ ਨੇ ਨਿਰਦੇਸ਼ ਦਿੱਤੇ ਸੀ ਵੀ ਇਹ ਹੱਦ ਨਾਲੋਂ ਵੱਧ ਪਾਣੀ ਰੋਕਿਆ ਜਾਵੇ, ਜਿਵੇਂ ਸਵਾਈ ਮਾਧੋਪੁਰ ਹੈੱਡ ਦਾ ਇੱਕ ਇੰਜੀਨੀਅਰ ਰੁੜ ਗਿਆ, ਚਾਰ ਉਹਦੇ ਗਿੱਟ ਟੁੱਟ ਗਏ, ਇਹਦੀ ਨਿਰਪੱਖ ਜਾਂਚ ਹੋਵੇ, ਪਤਾ ਲੱਗੇ ਗੱਲ ਕੀ ਬਣੀ। ਤਾਂ ਇਹ ਸਵਾਲ ਵੀ ਸਾਡੇ ਮਨਾਂ ਦੇ ਅੰਦਰ ਹੈਗੇ। ਅਸੀਂ ਲੋਕਾਂ ਨੂੰ ਇਹ ਤੋਂ ਗਾਹਾਂ ਅਪੀਲ ਕਰਨਾ ਚਾਹਾਂਗੇ ਵੀ ਇੱਥੇ ਕੱਚਾ ਲੰਗਰ ਬਹੁਤ ਆ ਰਿਹਾ, ਵੇਸਟ ਵੀ ਹੋ ਰਿਹਾ। ਤੁਸੀਂ ਭਰਾਓ ਇੱਕ ਇੱਕ ਪਿੰਡ ਅਡਾਪਟ ਕਰ ਲਓ, ਇੱਕ ਇੱਕ ਪਿੰਡ ਅਡਾਪਟ ਕਰਕੇ ਉਹਦੀ ਸ਼ਨਾਖਤ ਕਰਕੇ ਫਿਰ ਸਾਰਾ ਕੁਝ ਉਹਨਾਂ ਨੂੰ ਕੀ ਕੁਝ ਚਾਹੀਦਾ ਉਹ ਚੀਜ਼ਾਂ ਲੈ ਕੇ ਆਓ। ਔਰ ਇੱਕ ਮੈਂ ਕਹਿਣਾ ਚਾਹੂੰਗਾ ਵੀ ਜਿਹੜੀਆਂ ਹੜ੍ਹਾਂ ਹੜ੍ਹ ਦੇ ਵਿੱਚ ਰਾਹਤ ਸਮੱਗਰੀ ਆ ਰਹੀ ਹੈ, ਖਾਸ ਕਰਕੇ ਪਾਣੀ ਜਾਂ ਹੋਰ ਚੀਜ਼ਾਂ ਵੀ, ਇਹਨਾਂ ਦੀ ਬਲੈਕ ਹੋ ਰਹੀ, ਚਾਹੇ ਅਜਨਾਲਾ ਹੋਵੇ, ਚਾਹੇ ਫਤਿਹਗੜ੍ਹ ਚੂੜੀਆਂ ਹੋਵੇ, ਚਾਹੇ ਬਟਾਲੇ ਦੇ ਖੇਤਰ ਅੰਮ੍ਰਿਤਸਰ, ਸਰਕਾਰ ਤੁਰੰਤ ਨੋਟਿਸ ਲਵੇ। ਅਸੀਂ ਪੰਜਾਬੀਆਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹ ਕਲੰਕ ਸਾਡੇ ਮੱਥੇ ਤੇ ਨਹੀਂ ਲੱਗਣਾ ਚਾਹੀਦਾ। ਜਿਹੜੇ ਵੀ ਪਾਣੀ ਬਣਾਉਂਦੇ ਨੇ, ਗਾਂਹ ਵੇਚਦੇ ਨੇ, ਉਹਨਾਂ ਨੂੰ ਦਸ ਪੈਸੇ ਰੇਟ ਘੱਟ ਲਾਉਣਾ ਚਾਹੀਦਾ, ਵੱਧ ਨਹੀਂ ਲਾਉਣਾ ਚਾਹੀਦਾ। ਇਹ ਤੋਂ ਕਾ ਐਡਵਾਈਜ਼ਰੀ ਜਾਰੀ ਹੋਵੇ ਵੀ ਇਹੋ ਜਿਹੇ ਪਾਣੀ ਦੇ ਵਿੱਚ ਕਿਹੜੀਆਂ-ਕਿਹੜੀਆਂ ਦਵਾਈਆਂ ਦੀ ਲੋੜ ਹੁੰਦੀ, ਉਹਦੀ ਕਿੱਟ ਬਣਾ ਕੇ ਲੋਕ ਲੈ ਕੇ ਆਉਣ, ਫਿਰ ਸੁੱਕਾ ਫੂਡ ਕਿਹੜਾ ਹੋਵੇ, ਉਹ ਸਾਰਾ ਕੁਝ ਅਸੀਂ ਚਾਹੁੰਦੇ ਸੀ। ਤੇ ਕਹਿੰਦੇ ਵੀ ਗਾਹਾਂ ਇਹਨਾਂ ਨੂੰ ਭਰਾਓ ਜਦੋਂ ਪਾਣੀ ਲੱਥ ਗਿਆ ਉਦੋਂ ਲੋੜ ਪੈਣੀ ਹੈ। ਹਜੇ ਤੇ ਗਾਹਾਂ ਇਹਨਾਂ ਨੂੰ ਖਾਦਾਂ ਦੀ ਵੀ ਲੋੜ ਆ, ਗਾਹਾਂ ਇਹਨਾਂ ਨੂੰ ਦਵਾ ਤੁਹਾਡੀ ਬਹੁਤ ਹੈਲਪ ਦੀ ਲੋੜ ਆ। ਇਸ ਕਰਕੇ ਸੋਚ ਕੇ ਸਮਝ ਕੇ ਮੈਂ ਅੰਤ 'ਚ ਜਿਹੜੇ ਆਪਣੇ ਸੈਲੀਬ੍ਰਿਟੀ ਨੇ, ਖਜ਼ਾਨੇ 'ਚ ਦੇਖੋ ਤੁਹਾਡੀ ਆਜ਼ਾਦੀ ਹੈ, ਤੁਸੀਂ ਕੀ ਕਰਨਾ ਚਾਹੁੰਦੇ, ਖਜ਼ਾਨੇ 'ਚ ਪੈਸੇ ਪਾਓਗੇ, ਖਜ਼ਾਨੇ 'ਚ ਤਾਂ ਸਾਰੀ ਉਮਰ ਤੋਂ ਦੇ ਰਹੇ, ਉਧਰੋਂ ਆਇਆ ਕੋਈ ਨਹੀਂ। ਤੁਸੀਂ ਸਿੱਧੇ ਪਿੰਡ ਅਡਾਪਟ ਕਰੋ, ਆਪਣੀ ਨਿਗਰਾਨੀ ਹੇਠ ਲੋਕਾਂ ਨੂੰ ਪੈਸਾ ਧੇਲਾ ਦਿਓ ਵੀ ਲੋਕ ਸਰਵਾਈਵ ਕਰ ਸਕਣ।
ਤੁਹਾਨੂੰ ਲੱਗਦਾ ਕਿ ਲੰਬਾ ਸੰਘਰਸ਼ ਲੋਕਾਂ ਲੋਕਾਂ ਨੂੰ ਇਹ ਕਰਨਾ ਪੈਣਾ ਹੈ ਜੀ, ਜਿਸ ਤਰ੍ਹਾਂ ਦੇ ਮਾਹੌਲ ਨੇ?
ਹਾਂ, ਦੇਖੋ ਫਸਲਾਂ ਹੀ ਨਹੀਂ ਅਗਲੀਆਂ ਬੀਜੀਆਂ ਜਾਣੀਆਂ, ਕਣਕ ਤਾਂ ਬੀਜੀ ਨਹੀਂ ਜਾਣੀ ਇੱਕ ਹਿੱਸੇ 'ਚ। ਤਾਂ ਜੇ ਇਹ ਗਾਂਹ ਹੁਣ ਦੋ ਤਿੰਨ ਦਿਨ ਬਰਸਾਤ ਦਾ ਕੀ ਪੋਜੀਸ਼ਨ ਰਹਿੰਦੀ ਹੈ ਇਹ ਤਾਂ ਸਮਾਂ ਦੱਸੂਗਾ। ਲੋਕਾਂ ਨੂੰ ਉੱਠਣ ਲੱਗਿਆ ਆਰਥਿਕ ਤੌਰ ਤੇ ਸਮਾਂ ਲੱਗਣਾ ਹੈਗਾ ਜੋ ਸਾਨੂੰ ਨਜ਼ਰ ਆ ਰਿਹਾ।
ਹਰਿਆਣੇ ਦੇ ਮੁੱਖ ਮੰਤਰੀ ਵੱਲੋਂ ਜਿਹੜਾ ਬਿਆਨ ਆਇਆ ਉਹ ਤੇ ਕਿਸ ਤਰ੍ਹਾਂ ਕੀ ਦੇਖਦੇ ਹੋ ਹਰਿਆਣੇ ਦੇ ਮੁੱਖ ਮੰਤਰੀ?
ਦੇਖੋ, ਜਿਹੜਾ ਸੈਣੀ ਸਾਹਿਬ ਤੁਸੀਂ ਨੋਟ ਕਰਾਇਆ ਵੀ ਸੈਣੀ ਸਾਹਿਬ ਇਹ ਬੋਲ ਰਹੇ ਆ ਵੀ ਸਾਨੂੰ ਪਾਣੀ ਨਹੀਂ ਚਾਹੀਦਾ। ਪਾਣੀਆਂ ਨੂੰ ਲੈ ਕੇ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਅੰਦਰ ਖਿੱਚੋਤਾਣੀ ਰਹੀ ਹੈ, ਇਹਦੀ ਰਾਜਨੀਤੀ ਹੁੰਦੀ ਰਹੀ, ਕਦੀ ਪਾਣੀਆਂ ਦਾ ਭਰਾਤਰੀ ਢੰਗ ਨਾਲ ਹੱਲ ਇਹ ਕਰਨ ਨੂੰ ਤਿਆਰ ਨਹੀਂ ਕੌਮਾਂਤਰੀ ਰਿਪੇਰੀਅਨ ਲਾ ਦੇ ਅਨੁਸਾਰ। ਹੁਣ ਇਸ ਮਾਹੌਲ ਵਿੱਚ ਇਸ ਕਿਸਮ ਦਾ ਬਿਆਨ ਦੇਣਾ ਇਹ ਪੰਜਾਬੀਆਂ ਦੇ ਜ਼ਖਮਾਂ ਤੇ ਲੂਣ ਭੁੱਕਣ ਵਾਲੀ ਗੱਲ ਆ ਜੋ ਸਾਨੂੰ ਨਜ਼ਰ ਆਉਂਦੀ ਹੈ। ਠੀਕ ਆ, ਤੁਸੀਂ ਜੇ ਵਾਕਿਆ ਕੋਈ ਲੋਕਾਂ ਦੇ ਨੁਮਾਇੰਦੇ ਸੀ, ਮੰਨਦੇ ਤਾਂ ਨਹੀਂ ਹੈਗੇ, ਤੁਸੀਂ ਕੋਈ ਆਹ ਦੁੱਖ ਦੀ ਘੜੀ ਵਿੱਚ ਸਾਡਾ ਹੱਥ ਵਟਾਓ, ਰਾਜਨੀਤੀ ਨਾ ਕਰੋ। ਔਰ ਭਾਜਪਾ ਨੂੰ ਇਹ ਸਪਸ਼ਟ ਕਰਨਾ ਚਾਹੀਦਾ ਵੀ ਉਹ ਸੈਣੀ ਸਾਹਿਬ ਦੇ ਬਿਆਨ ਦੇ ਨਾਲ ਨੇ ਕਿ ਉਹਨਾਂ ਦਾ ਵੀ ਪੰਜਾਬ ਭਾਜਪਾ ਵਾਲੇ ਸਪਸ਼ਟ ਕਰਨ ਵੀ ਤੁਹਾਡਾ ਮੁੱਖ ਮੰਤਰੀ ਹਰਿਆਣਾ ਕੀ ਬੋਲ ਰਿਹਾ। ਜੇਪੀ ਨੱਡਾ ਜੀ ਦੱਸਣ ਵੀ ਇਹ ਤੁਹਾਡੀ ਪਹੁੰਚ ਇਹੀ ਆ ਪਾਰਟੀ ਦੀ ਜੋ ਸੈਣੀ ਸਾਹਿਬ ਬੋਲ ਰਹੇ ਆ।
ਕਿਸ ਤਰ੍ਹਾਂ ਦੇ ਪੈਕੇਜ ਦੀ ਮੰਗ ਕਰਦੇ ਹੋ ਕੇਂਦਰ ਤੋਂ ਜਾਂ ਪੰਜਾਬ ਤੋਂ?
ਦੇਖੋ, ਇਹ ਜੁਆਇੰਟਲੀ ਪੈਕੇਜ ਬਣਨਾ ਚਾਹੀਦਾ। ਲੱਖਾਂ ਤੋਂ ਘੱਟ ਕੋ ਕਿਸੇ ਕਿਸੇ ਦੀ ਮੱਤ ਤੇ ਜਿਹੜੇ ਏਕੜ ਦੇ ਨੁਕਸਾਨ ਹੋ ਗਏ, ਇੱਕ ਤਾਂ ਕਿ ਨਹੀਂ ਫਸਲ ਮਰੀ ਦਾ ਹੀ ਸੱਤਰ ਹਜ਼ਾਰ ਮੰਗਿਆ ਸੀਗਾ, ਦਸ ਪਰਸੈਂਟ ਅਸੀਂ ਉੱਤੇ ਮਜ਼ਦੂਰ ਲਈ ਮੰਡਿਆ ਸੀ। ਹੁਣ ਜਿੱਥੇ ਰੇਤ ਬਜਰੀ ਭਰ ਗਈ ਉਹ ਤਾਂ ਵੱਧ ਗਿਆ, ਨੁਕਸਾਨ ਹੋ ਗਿਆ, ਠੀਕ ਹੈ ਨਾ। ਇਹ ਦੋਗਾ ਪਸ਼ੂਆਂ ਦੇ, ਇਹ ਦੋਗਾ ਉਹਨਾਂ ਦੇ ਘਰ ਦੇ, ਮਜ਼ਦੂਰਾਂ ਵਾਸਤੇ ਅੱਡ ਚਾਹੀਦਾ। ਤਾਂ ਜਿਸ ਕਿਸਮ ਦਾ ਵੀ ਨੁਕਸਾਨ ਹੋਇਆ ਉਹਦਾ ਤੁਰੰਤ ਜਾਇਜ਼ਾ ਬਣ ਜਾਣਾ ਚਾਹੀਦਾ ਔਰ ਪੈਕੇਜ ਦਾ ਐਲਾਨ ਹੋ ਜਾਣਾ, ਤਾਂ ਜੋ ਲੋਕ ਥੋੜਾ ਕੌਨਫੀਡੈਂਸ ਚਾਹਣ ਵੀ ਸਾਡੇ ਮਗਰ ਮਦਦ ਕਰਨ ਵਾਲੇ ਵੀ ਜੇ ਸਾਡੇ ਟੈਕਸਾਂ ਚੋਂ ਹਿੱਸਾ ਕੇਂਦਰ ਖੜਦਾ ਤੇ ਫਿਰ ਦੇਣਾ ਵੀ ਤਾਂ ਕੇਂਦਰ ਨੇ ਹੀ ਹੈ।
ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ, ਰੋਕੂ ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ live streaming W W W dot global punjab T V dot com ਤੇ।